ਅਸਟਪਦੀ।
ਪੂਰੇ ਗੁਰ ਕਾ ਸੁਨ ਉਪਦੇਸ਼।
ਪਾਰ ਬ੍ਰਹਮ ਨਿਕਟ ਕਰ ਪੇਖ।
ਸਾਸ ਸਾਸ ਸਿਮਰੋ ਗੋਬਿੰਦ।
ਮਨ ਅੰਤਰ ਕੀ ਉਤਰੈ ਚਿੰਦ।
ਆਸ ਅਨਿਤ ਤਿਆਗੋ ਤਰੰਗ।
ਸੰਤ ਜਨਾ ਕੀ ਧੂਰ ਮਨ ਮੰਗ।
ਆਪ ਛੋੜ ਬੇਨਤੀ ਕਰੋ।
ਸਾਧ ਸੰਗ ਅਗਨ ਸਾਗਰ ਤਰਹੁ।
ਹਰ ਧਨ ਕੇ ਭਰ ਲੇਹੁ ਭੰਡਾਰ।
ਨਾਨਕ ਗੁਰ ਪੂਰੇ ਨਮਸਕਾਰ।
ਖੇਮ ਕੁਸਲ ਸਹਿਜ ਆਨੰਦ।
ਸਾਧ ਸੰਗ ਭਜ ਪਰਮਾਨੰਦ।
ਨਰਕ ਨਿਵਾਰ ਉਧਾਰੋ ਜੀਉ।
ਗੁਣ ਗੋਬਿੰਦ ਅੰਮ੍ਰਿਤ ਰਸ ਪੀਓ।
ਚਿਤ ਚਿਤਵਹੁ ਨਾਰਾਇਣ ਏਕ।
ਏਕ ਰੂਪ ਜਾ ਕੇ ਰੰਗ ਅਨੇਕ।
ਗੋਪਾਲ ਦਮੋਦਰ ਦੀਨ ਦਇਆਲ।
ਦੁਖ ਭੰਜਨ ਪੂਰਨ ਕਿਰਪਾਲ।
ਸਿਮਰ ਸਿਮਰ ਨਾਮ ਬਾਰੰਬਾਰ।
ਨਾਨਕ ਜੀ ਕਾ ਇਹ ਆਧਾਰ।
ਉਤਮ ਸ਼ਲੋਕ ਸਾਧ ਕੇ ਬਚਨ।
ਅਮਲੀਕ ਲਾਲ ਇਹ ਰਤਨ।
ਸੁਨਤ ਕਮਾਵਤ ਹੋਤ ਉਧਾਰ।
ਆਪ ਤਰੈ ਲੋਕੈ ਨਿਸਤਾਰ।
ਸਫਲ ਜੀਵਨ ਸਫਲ ਤਾ ਕਾ ਸੰਗ।
ਜਾ ਕੈ ਮਨ ਲਾਗਾ ਹਰ ਰੰਗ।
ਜੈ ਜੈ ਸ਼ਬਦ ਅਨਾਹਦ ਵਾਜੈ।
ਸੁਨ ਸੁਨ ਅਨੰਦ ਕਰੇ ਪ੍ਰਭ ਗਾਜੈ।
ਪ੍ਰਗਟੇ ਗੋਪਾਲ ਮਹਾਂਤ ਕੈ ਮਾਥੇ।
ਨਾਨਕ ਉਦਰੇ ਤਿਨ ਕੈ ਸਾਥੇ।
ਸਰਨ ਜੋਗ ਸੁਨ ਸਰਨੀ ਆਏ।
ਕਰ ਕਿਰਪਾ ਪ੍ਰਭ ਆਪ ਮਿਲਾਏ।
ਮਿਟ ਗਏ ਵੈਰ ਭਏ ਸਭ ਰੇਨ।
ਅੰਮ੍ਰਿਤ ਨਾਮ ਸਾਧ ਸੰਗ ਲੈਨ।
ਸੋ ਪ੍ਰਸੰਨ ਭਏ ਗੁਰਦੇਵ।
ਪੂਰਨ ਹੋਈ ਸੇਵਕ ਕੀ ਸੇਵ।
ਆਲ ਜੰਜਾਲ ਵਿਕਾਰ ਤੇ ਰਹਤੇ।
ਰਾਮ ਨਾਮ ਸੁਨ ਰਸਨਾ ਕਹਤੇ।
ਕਰ ਪ੍ਰਸਾਦ ਦਇਆ ਪ੍ਰਭ ਧਾਰੀ।
ਨਾਨਕ ਨਿਵਹੀ ਖੇਪ ਹਮਾਰੀ।
ਪ੍ਰਭ ਕੀ ਉਸਤਤ ਕਰੋ ਸੰਤ ਮੀਤ।
ਸਾਵਧਾਨ ਏਕਾਗਰ ਚੀਤ।
ਸੁਖਮਨੀ ਸਹਿਜ ਗੋਬਿੰਦ ਗੁਣ ਨਾਮ।
ਜਿਸ ਮਨ ਬਸੈ ਸੋ ਹੋਤ ਨਿਧਾਨ।
ਸਰਬ ਇੱਛਾ ਤਾਂ ਕੀ ਪੂਰਨ ਹੋਏ।
ਪ੍ਰਧਾਨ ਪੁਰਖ ਪ੍ਰਗਟ ਸਭ ਲੋਏ।
ਸਭ ਤੇ ਊਚ ਪਾਏ ਅਸਥਾਨ।
ਬਹੁਰ ਨ ਹੋਵੈ ਆਵਨ ਜਾਨ।
ਹਰ ਧਨ ਖਾਟ ਚਲੈ ਜਨ ਸੋਏ।
ਨਾਨਕ ਜਿਸੈ ਪ੍ਰਾਪਤ ਹੋਏ।
ਖੇਮ ਸ਼ਾਂਤ ਰਿੱਧ ਨਵ ਨਿਧ।
ਬੁੱਧ ਗਿਆਨ ਸਰਬ ਤਹਿ ਸਿੱਧ।
ਵਿਦਿਆ ਤਪ ਜੋਗ ਪ੍ਰਭ ਧਿਆਨ।
ਗਿਆਨ ਸ੍ਰੇਸ਼ਟੀ ਉਤਮ ਇਸ਼ਨਾਨ।
ਚਾਰ ਪਦਾਰਥ ਕਮਲ ਪ੍ਰਗਾਸ।
ਸਭ ਕੈ ਮੱਧ ਸਗਲ ਤੇ ਉਦਾਸ।
ਸੁੰਦਰ ਚਤੁਰ ਤਤ ਕਾ ਬੇਤਾ।
ਸਮਦਰਸ਼ੀ ਏਕ ਦ੍ਰਿਸ਼ਟੇਤਾ।
ਏ ਫਲ ਤਿਸ ਜਨ ਕੈ ਮੁਖ ਭਨੇ।
ਗੁਰੂ ਨਾਨਕ ਨਾਮ ਬਚਨ ਮਨ ਸੁਨੇ।
ਇਹੋ ਨਿਧਾਨ ਜਪੈ ਮਨ ਕੋਏ।
ਸਭ ਜੁਗ ਮੈਂ ਤਾ ਕੀ ਗਤ ਹੋਏ।
ਗੁਣ ਗੋਬਿੰਦ ਨਾਮ ਧੁਨ ਬਾਣੀ।
ਸਿਮਰਤ ਸ਼ਾਸਤਰ ਵੇਦ ਵਖਾਣੀ।
ਸਗਲ ਮਤਾਂਤ ਕੇਵਲ ਹਰ ਨਾਮ।
ਗੋਬਿੰਦ ਭਗਤ ਕੈ ਮਨ ਬਿਸਰਾਮ।
ਕੋਟ ਅਪਰਾਧ ਸਾਧ ਸੰਗ ਮਿਟੈ।
ਸੰਤ ਕਿਰਪਾ ਤੇ ਜਮ ਤੇ ਛੁਟੈ।
ਜਾਂ ਕੈ ਮਸਤਕ ਕਰਮ ਪ੍ਰਭ ਪਾਏ।
ਸਾਧ ਸਰਣ ਨਾਨਕ ਤੇ ਆਏ।
ਜਿਸ ਮਨ ਬਸੈ ਸੁਨੈ ਲਾਏ ਪ੍ਰੀਤ।
ਮਨ ਤਿਸ ਜਨ ਆਵੈ ਹਰ ਪ੍ਰਭ ਚੀਤ।
ਜਨਮ ਮਰਨ ਤਾਂ ਕਾ ਦੂਖ ਨਿਵਾਰੈ।
ਦੁਰਲਭ ਦੇਹ ਤਤਕਾਲ ਉਧਾਰੈ।
ਨਿਰਮਲ ਸੋਭਾ ਅੰਮ੍ਰਿਤ ਤਾਂ ਕੀ ਬਾਨੀ।
ਏਕ ਨਾਮ ਮਨ ਮਾਹਿ ਸਮਾਨੀ।
ਦੂਖ ਰੋਗ ਬਿਨਸੇ ਭੈ ਭਰਮ।
ਸਾਧ ਨਾਮ ਨਿਰਮਲ ਤਾ ਕੇ ਕਰਮ। ਸਭ ਤੇ
ਸਭ ਤੇ ਊਚ ਤਾਂ ਕੀ ਸੋਭਾ ਬਨੀ।
ਨਾਨਕ ਇਹ ਗੁਣ ਨਾਮ ਸੁਖ ਮਨੀ।
ਸਭ ਤੇ ਊਚ ਤਾਂ ਕੀ ਸੋਭਾ ਬਨੀ।
ਨਾਨਕ ਇਹ ਗੁਣ ਨਾਮ ਸੁਖ ਮਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।